ਸੋ ਸਾਡਾ ਐਨੂਅਲ ਜਿਹੜਾ ਟੂਰ ਆ, ਉਹ ਸ਼ੁਰੂ ਹੋਣ ਲੱਗਿਆ, ਜਿੱਥੇ ਦੋਨੇ ਗੱਡੀਆਂ ਇਕੱਠੀਆਂ ਹੋਈਆਂ ਨੇ। ਸੋ ਰਸਤਾ ਤਾਂ ਚੱਲਿਆ ਇੱਥੋਂ ਡਲਹੌਜੀ ਵੱਲ ਨੂੰ, ਅੱਗੇ ਡਲਹੌਜੀ ਤੋਂ ਕਿੱਧਰ ਜਾਏਗਾ ਇਹ ਡਿਸਾਈਡਡ ਨਹੀਂ ਹੈਗਾ। ਇੱਥੋਂ ਇੱਕ ਵਾਰ ਡਲਹੌਜੀ ਹੈ। ਇਹ ਆ ਗਿਆ ਜੀ Dasuya Mukerian road, road to Pathankot. This is Chalo Chamba, Khajjiar, a beautiful Swiss meadows. Khajjiar, Chamba, beautiful place to spend a good time here. A beautiful weather. So ਅਸੀਂ ਪਹੁੰਚੇ ਹਾਂ Khajjiar.
ਭਾਜੀ, ਕੋਈ ਗਾਣਾ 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 ਜੀ ਕੋਈ ਹਿੰਦੀ Himachali.
It is just twenty-four kilometer from Dalhousie. ਇਹਨੂੰ ਮਿਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ। ਇਹ ਫੇਮਸ ਲੇਕ ਹੈ ਖਜਿਆਰ ਦੀ। ਸੋ ਇਹ ਜਿਹੜੇ ਮੀਡੋਜ਼ ਨੇ ਕਵਰਡ ਵਿਦ ਸਿਡਾਰ ਟਰੀਜ਼, ਇਹ ਇੱਥੋਂ ਦੀ ਸਪੈਸ਼ਲਿਟੀ ਹੈ। ਨੈਚੁਰਲ ਬਿਊਟੀ, ਐਡਵੈਂਚਰਸ ਐਕਟੀਵਿਟੀਜ਼। ਇਸ ਕਰਕੇ ਲੋਕ ਜਦੋਂ ਵੀ ਡਲਹੌਜੀ ਆਉਂਦੇ ਨਾ, ਡਲਹੌਜੀ ਦਾ ਜਿਹੜਾ ਮੇਨ ਅਟਰੈਕਸ਼ਨ ਪੁਆਇੰਟ ਰਹਿੰਦਾ, ਉਹ ਰਹਿੰਦਾ ਖਜਿਆਰ। ਸੋ ਇੱਥੋਂ ਦੇ ਲੋਕਲ ਕਲਾਕਾਰ ਨੇ, ਫੇਮਸ ਨੇ, ਇਹਨਾਂ ਦੀ ਸਪੋਰਟ ਕਰਿਆ ਕਰੋ ਜਦੋਂ ਵੀ ਆਉਂਦੇ ਹੋ। ਸੋ ਇਹ ਆਪਣਾ ਆਰਟ ਸ਼ੋਅ ਕਰਦੇ ਨੇ ਇੱਥੇ। ਸੋ ਇਹਨਾਂ ਨੂੰ ਹਮੇਸ਼ਾ ਸਪੋਰਟ ਕਰੋ ਜਦੋਂ ਵੀ ਆਉਂਦੇ ਹੋ। As a tourist, always try to support these people. ਇਹਨਾਂ ਲੋਕਾਂ ਦੀ ਮਦਦ ਕਰੋ ਜਦੋਂ ਵੀ ਆਉਂਦੇ ਹੋ। So this is a beauty of this particular place, Khajjiar, ਜਿਹਨੂੰ ਮਿਨੀ ਸਵਿਟਜ਼ਰਲੈਂਡ ਦਾ ਨਾਮ ਦਿੱਤਾ। ਆ ਵਾਸਟ ਏਰੀਆ ਜਿੱਥੇ ਲੋਕੀ ਪਿਕਨਿਕ ਮਨਾਉਂਦੇ ਨੇ, ਪੂਰੀ ਰਸ਼ ਰਹਿੰਦਾ ਇੱਥੇ। ਮੀਡੋਜ਼ ਇਹ covered with cedar trees. Weather ਹਮੇਸ਼ਾ ਬੜਾ ਪਲੇਜ਼ੈਂਟ ਰਹਿੰਦਾ ਇਸ ਜਗ੍ਹਾ ਦਾ। ਤੇ ਆਉਣ ਲਈ ਤੁਸੀਂ ਜਿਹੜਾ main route normal tourist use ਕਰਦੇ ਨੇ, ਉਹ ਯੂਜ਼ ਕਰਦੇ ਨੇ ਡਲਹੌਜੀ ਤੋਂ ਤਕਰੀਬਨ ਚੌਵੀ ਕਿਲੋਮੀਟਰ ਦੀ ਦੂਰੀ ਦੇ ਉੱਤੇ। ਜੇ ਤੁਸੀਂ ਦਿੱਲੀ ਤੋਂ ਆ ਰਹੇ ਹੋ, ਪੰਜਾਬ ਤੋਂ ਨਹੀਂ ਆ ਰਹੇ ਹੋ, ਤਾਂ ਤੁਸੀਂ ਨਵਾਂ ਰੂਟ ਟਰਾਈ ਕਰਨਾ ਚਾਹੁੰਦੇ ਹੋ ਤਾਂ ਵਾਇਆ ਨੂਰਪੁਰ ਆ ਸਕਦੇ ਹੋ। ਉਹ ਚੰਬਾ ਵੈਲੀ ਨੂੰ ਦਿਖਾਉਂਦਾ ਲੈ ਕੇ ਆਏਗਾ। ਸੋ ਖਜਿਆਰ ਜਿਹੜਾ ਚੰਬਾ ਡਿਸਟ੍ਰਿਕਟ ਵਿੱਚ ਸਥਿਤ ਹੈ, ਮੇਨ ਮੇਨ ਜਿਹੜਾ ਟੂਰਿਸਟ ਜਿਹੜੇ ਹੈਗੇ ਨੇ ਉਹਨਾਂ ਦਾ ਅਟਰੈਕਸ਼ਨ ਪੁਆਇੰਟ। ਇਹ ਬਿਊਟੀਫੁਲ ਪਲੇਸਸ ਨੇ, ਇੱਥੇ ਖਾਣੇ ਦੀਆਂ ਚੀਜ਼ਾਂ ਬੜੀ ਵਧੀਆ ਨੇ, ਥੋੜ੍ਹੇ ਜਿਹੇ ਲਿਟਲ ਕਾਸਟਲੀ ਹੋਣਗੇ। ਉੱਪਰ ਜਾਓਗੇ ਸ਼ਰਮਾ ਢਾਬਾ, ਤੁਹਾਨੂੰ ਹੋਰ ਰੀਜ਼ਨੇਬਲ ਤੇ ਵਧੀਆ ਖਾਣਾ ਮਿਲੇਗਾ। ਤੁਸੀਂ ਆਪਣਾ ਕੋਈ ਆਰਟ ਸ਼ੋਅ ਕਰ ਦਿਓ ਜੀ।
ਸੁਣਾ ਰਹੇ ਸਰ ਥੋੜੀ ਹਿਮਾਚਲ।
ਮਾਏ ਨੀ ਮੇਰੀਏ ਸ਼ਿਮਲੇ ਦੀ ਰਾਹੇ, ਚੰਬਾ ਕਿਤਨੀ ਕੁ ਦੂਰ ਹੈ, ਚੰਬਾ ਕਿਤਨੀ ਕੁ ਦੂਰ। ਸ਼ਿਮਲੇ ਨੀ ਵਸਣਾ, ਕਸੌਲੀ ਨੀ ਵਸਣਾ, ਚੰਬੇ ਜਾਣਾ ਜ਼ਰੂਰ ਹੈ, ਚੰਬੇ ਜਾਣਾ ਜ਼ਰੂਰ। ਮਾਏ ਨੀ ਮੇਰੀਏ ਸ਼ਿਮਲੇ ਦੀ ਰਾਹੇ, ਚੰਬਾ ਕਿਤਨੀ ਕੁ ਦੂਰ ਹੈ, ਚੰਬਾ ਕਿਤਨੀ ਕੁ ਦੂਰ।
ਸੋ ਇਹ ਲੋਕਲ ਆਰਟਿਸਟ ਨੇ ਇੱਥੋਂ ਦੇ। ਤੁਸੀਂ ਕਦੇ ਵੀ ਹਿਮਾਚਲ 'ਚ ਬੱਸਾਂ 'ਚ ਟਰੈਵਲ ਕਰੋਗੇ ਤਾਂ ਲੋਕਲ ਪੀਪਲ ਇਹ Song ਬਹੁਤ ਜ਼ਿਆਦਾ ਗਾਉਂਦੇ ਨੇ। ਸੋ ਹਮੇਸ਼ਾ ਜਦੋਂ ਵੀ ਆਓ ਤਾਂ ਇਹਨਾਂ ਲੋਕਾਂ ਦੀ ਸਪੋਰਟ ਕਰੋ ਤਾਂ ਕਿ ਜਿਹੜਾ ਟ੍ਰੈਡੀਸ਼ਨਲ ਆਰਟ ਹੈ ਬਚਿਆ ਰਹੇ। ਇਸੇ ਤਰੀਕੇ ਨਾਲ ਹਿਮਾਚਲ ਖੁਸ਼ੀਆਂ ਵੰਡਦਾ, ਹੱਸਦਾ, ਸਾਰਿਆਂ ਨੂੰ ਹਸਾਉਂਦਾ ਰਹੇ। ਸੁਣਾ ਲਓ, ਸੁਣਾ।
क्या हिमाचली?
सर एक मिनट, सर एक मिनट, सर एक मिनट।
मेरा नाम रोशन लाल है और मैं यहाँ का फोक सिंगर हूँ।
ਬੇਸਿਕਲੀ ਜਿਹੜੀ ਗੱਲ ਨਾ ਅੱਜ ਕੱਲ ਚੱਲ ਰਿਹਾ ਬੜਾ ਕਿ ਪੰਜਾਬੀ ਤੇ ਹਿਮਾਚਲੀ ਦਾ ਫਰਕ ਪਿਆ। ਅਸੀਂ ਭਾਈ ਭਾਈ ਆ ਸਾਰੇ, ਠੀਕ ਹੈ ਨਾ?
भाई भाई है सर, नहीं रल मिल के रहना चाहिए।
ਸਾਡੇ 'ਚ ਕੋਈ ਫਰਕ ਨਹੀਂ ਹੈਗਾ। ਜੇ ਇੱਕ ਅੱਧਾ ਕੋਈ ਇਨਸੀਡੈਂਟ ਹੁੰਦਾ ਨਾ, ਉਹਨੂੰ ਸਾਰੇ ਲੋਕਾਂ ਵਾਸਤੇ ਇਨਸੀਡੈਂਟ ਨਾ ਬਣਾਇਆ ਜਾਵੇ।
हाँ जी, हाँ जी,
ਜਿਵੇਂ ਅਸੀਂ ਭਾਈ ਭਾਈ ਇੰਜੋਏ ਕਰ ਰਹੇ ਹਾਂ, ਤੁਸੀਂ ਗਾਣਾ ਵਜਾ ਰਹੇ ਹੋ, ਲੋਕੀ ਨੱਚ ਰਹੇ ਨੇ, ਇਹੀ ਪਿਆਰ ਹੈ।
आहो यही प्यार है।
ਉਹਨਾਂ ਨੇ ਇੰਜੋਏ ਕਰਨ ਆਉਣਾ, ਤੁਹਾਡੀ ਰੋਜੀ ਰੋਟੀ ਹੈ। ਇਦਾਂ ਹੀ ਵਾਹਿਗੁਰੂ ਚੱਲਦੀ ਰੱਖੇ, ਭਗਵਾਨ ਚੱਲਦੀ ਰੱਖੇ।
हाँ आहो ठीक है।
ਕੁਝ ਨਹੀਂ ਹੈਗਾ, ਕੁਝ ਲੋਕਾਂ ਦਾ ਕ੍ਰੀਏਟ ਕੀਤਾ ਹੋਇਆ। ਅਸੀਂ ਇਨਸਾਨੀਅਤ ਇੱਕ ਹੈ, ਇਨਸਾਨ ਇੱਕ ਹੈ।
तो ऐसे ही हाँ ठीक है।
ਸੋ ਇੰਜੋਏ ਹਮੇਸ਼ਾ। ਇਹ ਸਾਰੇ ਲੋਕਾਂ ਦਾ ਰੁਜ਼ਗਾਰ ਹੈ। ਕੋਈ ਵੀ ਗਲਤ ਅਫਵਾਹ ਹੁੰਦੀ ਹੈ, ਕੋਈ ਵੀ ਇਲੀਗਲ ਚੀਜ਼, ਚਾਹੇ ਪੰਜਾਬ 'ਚ ਹੁੰਦੀ ਹੈ, ਚਾਹੇ ਹਿਮਾਚਲ ਹੁੰਦੀ ਹੈ, try to report to the police.
जय हिमाचली जी।
ਕੁਝ ਨਹੀਂ ਫਰਕ ਹੈਗਾ, ਆਲ ਆਰ ਬ੍ਰਦਰਸ, ਠੀਕ ਹੈ ਨਾ? ਇੰਜੋਏ ਕਰੋ ਜੀ ਦੱਬ ਕੇ।
ਦੱਬ ਕੇ। ਮੁਸੀਬਤ ਤੇ ਮਰਦਾ ਤੇ ਪੈਂਦੀ ਰਹਿੰਦੀ ਐ, ਬਿਨਾਂ ਤੂੰ ਦੁਨੀਆ ਸਵਾਦ ਲੈਂਦੀ ਐ।
ਲਾ ਦੋ ਹੁਣ, ਚਲਾ ਦੋ।
ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਉੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਕਰਮਾਂ ਦੇ ਨਾਲ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤੇ ਮਿਲੂ ਦੋ ਸੌ ਪਚਾਨਵੇਂ, ਕਰੇਗਾ ਤਰੱਕੀ ਪੁੱਤ ਹੇਠ ਮਿਲੂਗੀ। ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ, ਹਵਾ ਦੇ ਬੁੱਲੇ ਸੀ, ਮੌਜਾਂ ਕਰਦੇ ਜੀ ਪੜਦੇ ਕਟਾਈ ਉਮਰ ਜਵਾਨੀ, ਬੜੇ ਚੇਤੇ ਆਉਂਦੇ
ਉਹ ਰੋਜ਼ ਆ ਗਿਆ, ਬੰਦ ਕਰ ਦੇ। ਉਹ ਚੱਲਦੀ ਪਈ ਆ।
ਆਉਂਦੇ ਨੇ ਯਾਰ ਅਣਮੁੱਲੇ।
ਨੇ ਅਣਮੁੱਲੇ, ਹਵਾ ਦੇ ਬੁੱਲੇ।
ਬੀਟ ਲਾ ਦੇ ਬੀਟ। ਉਹ ਕੋਈ ਹਿਮਾ ਹਿਮਾਚਲੀ ਗਾਣਾ ਲਾ,
ਸੌਣ ਦੀ ਚੜੀ ਨੀ ਲੱਗੀ, ਸੌਣ ਦੀ ਚੜੀ, ਮੈਂ ਵੀ ਖੜਾ ਕੋਠੇ ਤੂੰ ਵੀ ਛੱਤ ਤੇ ਖੜੀ।
ਹਿਮਾਚਲੀ ਗਾਣਾ ਲਾਓ ਜੀ, ਹਿਮਾਚਲੀ ਗਾਣਾ
ਸੁਣਾ ਦਿਓ ਹਿਮਾਚਲੀਆਂ ਨੂੰ।
ਸ਼ਿਮਲੇ ਵਾਲੀ ਏ।
ਉਹ ਰੰਗ ਰੂਪ ਤੇਰਾ ਬੜਾ ਪਿਆਰਾ, ਓ ਸ਼ਿਮਲੇ ਵਾਲੀਏ, ਰੰਗ
सर एक करो पंजाबी, आप आपको आने को कोई दिक्कत नहीं है, कुछ मिसबिहेव तो नहीं हिमाचल से सर? ए, ए, भाई से पूछो
ਰੋਹਿਤ ਜੀ,
ਰੂਪ ਤੇਰਾ ਬੜਾ ਪਿਆਰਾ,
जी। की बड़े भाई
ਇੱਕ ਦੱਸ ਦਿਓ ਕਿ ਪੰਜਾਬ ਚ ਆਉਣ ਚ ਕੋਈ ਪ੍ਰੋਬਲਮ ਨਹੀਂ ਆਈ। ਦੱਸ ਦਿਓ ਸਾਰਾ, ਕੋਈ ਪ੍ਰੋਬਲਮ ਤੁਹਾਨੂੰ ਆਉਣ ਲੱਗਿਆ ਨੂੰ?
कोई धक्का
ਹੋਇਆ ਮਿਲ
ਕੀ ਬੋਲਾਂ?
ਪੰਜਾਬ 'ਚ ਜਦੋਂ ਤੁਸੀਂ ਪੰਜਾਬ ਤੋਂ ਹਿਮਾਚਲ ਵੱਲ ਆਏ, ਜਿਹੜੀਆਂ ਅਫਵਾਹਾਂ ਉੱਡ ਰਹੀਆਂ ਨੇ, ਕੀ ਕੁਛ ਇਦਾਂ ਦੀ ਕੋਈ?
ਨਹੀਂ, ਇਦਾਂ ਦਾ ਕੁਝ ਵੀ ਨਹੀਂ ਹੋਇਆ। ਬੜੀ ਪੀਸਫੁਲੀ ਅਸੀਂ ਆਏ ਹਾਂ। ਰਾਦਰ ਇੱਥੇ ਅਸੀਂ ਖਜਿਆਰ ਆ ਕੇ ਇੰਨੇ ਅੱਛੇ ਵੈਦਰ ਨੂੰ ਇੰਜੋਏ ਕਰ ਰਹੇ ਹਾਂ।
ਚੈਨ ਗਵਾਇਆ ਮੇਰੇ ਉੜ ਗਈ ਨਿੰਦਿਆ, ਅੱਖ ਤੇਰਾ ਕੋਈ ਮੇਰਾ ਤਾਰਾ, ਹੌਸਲੇ ਪਾਸ ਮਿਲੇ ਆਲੀਏ।
ओके सर, अब पंजाब वाले में वीडियो डाल रहे हैं वो दूसरे वाले वो। ठीक है सर।
ਖਜਿਆਰ ਵਾਲੀਏ,
ਰੰਗ ਰੂਪ ਤੇਰਾ ਬੜਾ ਪਿਆਰਾ, ਹੌਸਲੇ ਪਾਸ ਮਿਲੇ ਆਲੀਏ।
ਖਜਿਆਰ ਵਾਲੀਏ। भाई साहब
हमारे पास अपना कैमरा है, क्या करेंगे हम?
कोई बात नहीं सर, हम आप यहाँ पे आए हो, हमारी रोजी रोटी है, प्लीज कृपया।
हैं? हाँ हाँ, तो हम पंजाब से आए हैं, हम क्या हमें करोगे हेल्प क्या?
पंजाब से आए हो तो कुछ करने ही आए हो ना, अपना तो वहीं पे कर लेते हो, कैमरा वहीं पे था, यहाँ पे आए हो, हमें मौका दो यार, हद होगी आपकी।
हाँ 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 हाँ, ठीक है, चलो आपका प्यार है, हम आपसे करवाते हैं, करवाते श्योर श्योर करवाते, thank You.
आइए प्लीज, बीस रुपए, बीस रुपए please. ये देखिए कितनी सुंदर है लड़की है साथ, लड़की है साथ आपके, मैडम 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 आपके मैडम कहाँ गए?
बहुत अच्छा, बहुत अच्छा आर्ट है। नहीं, मेरे साथ सभी फ्रेंड्स है, लेकिन अच्छा है बना, अच्छा बना हुआ है सारा।
ये देखो कितनी सुंदर है।
ओके, हम भी बनवाते। Thank you, thank you, thank you very much.
Thank you sir, thank
Beautiful meadows ਜਿੱਥੇ ਲੋਕੀ ਇੰਜੋਏ ਕਰਦੇ ਆ, ਬਹੁਤ ਅੱਛਾ ਵੈਦਰ ਹੈ, ਪਲੇਜ਼ੈਂਟ ਵੈਦਰ। ਸੋ ਆਹ ਮੌਸਮ ਦੇ ਵਿੱਚ ਇੰਜੋਏ ਕਰਨ ਲਈ ਬਹੁਤ ਵਧੀਆ, in the month of June, May, June, July. Main attraction point ਇਹੀ ਹੈ। ਸਾਰੇ ਬੰਦੇ ਪਿਕਨਿਕ ਮਨਾ ਰਹੇ ਆ, ਬਹੁਤ ਵੱਡਾ ਗਰਾਊਂਡ ਹੈ, ਐਡਵੈਂਚਰਸ ਐਕਟੀਵਿਟੀਜ਼ ਨੇ, ਬੜਾ ਕਾਸਟ ਇਫੈਕਟਿਵ ਖਾਣਾ ਅਵੇਲੇਬਲ ਹੈ ਤੁਹਾਨੂੰ, veg, non veg, everything. वहां पे
you. ਭੱਜ ਗਈ ਕੁੜੀ, ਭੱਜ ਗਈ ਉਹ।
ये सभी कॉलेज में पढ़ाते हैं ये।
ये सभी टीचर्स हैं, इनसे पूछो दो सवाल, इनको आते हैं पूछो तो।
जब आप बड़े होंगे ना, स्कूल से कॉलेज जाओगे तब ये कॉलेज में पढ़ाते हैं।
कौन सी क्लास में बेटा आप?
ਉਹ ਇਹ क्या है?
फिफ्थ क्लास में, वेरी गुड।
ਓਏ ਆ ਦੇਖ ਕਿੰਨੀ ਫਿਰਦੀ ਆ ਪ੍ਰਗਟ, ਫਿਰਦੀ ਆ ਉਹ।
आप तो बहुत छोटे से लगते हो यार। हैं, ये तो डराने वाला है यार। यहीं पे सामने स्कूल बना, गवर्नमेंट स्कूल बना है सामने, गवर्नमेंट।
ਬਾਏ ਪੁੱਤਰੀ।
हाँ जी सर, प्राइमरी स्कूल है ना।
ओके ओके,
इधर है सर, दस बजे से लेके जैसे चार बजे तक।
ਚਾਰ ਵਜੇ ਤੱਕ
जी सर।
ਗੱਡੀ ਖਿੱਚ ਰਹੇ ਹਾਂ, ਡਲਹੌਜੀ ਵਾਲੀ ਸਾਈਡ ਤੇ ਜਾ ਰਹੇ ਹਾਂ ਆਪਾਂ। ਅੱਗੇ ਉਹ ਗੱਡੀ ਆ ਰਹੀ ਹੈ, ਫਿਰ ਜਗ੍ਹਾ ਘੱਟ ਆ ਉੱਥੇ।
ਆ ਪ੍ਰੋਬਲਮ ਆ ਦੇਖ,
ਗਿਆਰਾਂ ਦਸ ਗਿਆਰਾਂ ਕਿਲੋਮੀਟਰ ਅੱਗੇ ਹੀ ਆ।
ਦਸ ਕਿਲੋਮੀਟਰ ਹੈਗਾ ਨਾ, ਜੇ ਕੱਟ ਲੱਗ ਜਾਂਦਾ, ਜਿਵੇਂ ਇੱਕਦਮ ਥੱਲੇ ਲਾ ਦੋਗੇ ਟਾਇਰ ਨੂੰ ਕੱਟ ਲੈਣਾ, ਪਹਿਲਾਂ ਲੱਗ ਕੇ ਆਇਆ।
ਬੱਸ ਪੰਗਾ ਬੱਸ ਦਾ ਪੈਂਦਾ ਇੱਥੇ ਬਸ।
ਬੱਸ ਦਾ ਵੀ ਜਦੋਂ ਨਾ ਗੱਡੀ ਸਾਈਡ ਤੇ ਲੈ ਕੇ ਜਾਂਦੇ ਹੋ, ਤੁਸੀਂ ਸਾਈਡ ਦਿੰਦੇ ਹੋ, ਜੇ ਡਬਲ ਥੱਲੇ ਡੂੰਘਾ ਹੈਗਾ, ਉੱਥੇ ਕੋਈ ਪੱਥਰ ਨਿਕਲਿਆ, ਉੱਥੇ ਕੱਟ ਲੱਗ ਜਾਏਗਾ।
ਚੱਲ ਚੱਲ, ਉੱਪਰ ਤੇ ਕੱਢ ਵੇ।
ਕੱਟ ਲੱਗ ਜੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਸੀ ਚਮਕੌਰ ਜਿੱਥੇ ਕੱਟ ਲੱਗਿਆ ਨਾ, ਮੈਂ ਜਿਵੇਂ ਹੁਣ ਆਪਾਂ ਗੱਡੀ ਰੋਕੀ ਆ ਸਾਈਡ ਤੇ, ਬਿਲਕੁਲ ਉਹ ਥੱਲੇ ਇੰਨਾ ਡੂੰਘਾ ਸੀ, ਅੱਧਾ ਫੁੱਟ
ਹੂੰ ਹੂੰ ਉਹਦੇ ਤਿੱਖਾ ਪੱਥਰ ਆ ਗਿਆ ਕੋਈ।
ਕੋਈ ਪੱਥਰ ਲੱਗ ਗਿਆ ਨਾਲ ਉਹਦੇ। ਹੁਣ ਆਪਣੇ ਧਿਆਨ 'ਚ ਵੀ ਘੁੰਮ ਰਿਹਾ ਟਾਇਰ, ਉਸ ਕਰਕੇ ਥੋੜਾ ਜ਼ਿਆਦਾ ਆਪਾਂ ਹੋਏ ਹੋਏ ਆ ਪਾਰਟੀਕੂਲਰ।
ਹੂੰ।
ਖੂਬਸੂਰਤ ਰਾਸਤੇ ਤੇ ਖੂਬਸੂਰਤ ਵਾਦੀਆਂ। ਕਹਿੰਦੇ ਹੁੰਦੇ ਨੇ ਕਿ ਕਿਸੇ ਜਰਨੀ ਦੇ ਵਿੱਚ ਜਿਹੜੀ ਮੰਜ਼ਿਲ ਹੁੰਦੀ ਆ, ਉਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਉਸ ਮੰਜ਼ਿਲ ਤੱਕ ਪਹੁੰਚਣ ਦਾ ਰਸਤਾ। ਸੋ ਜਦੋਂ ਵੀ ਕਿਤੇ ਟਰੈਵਲ ਕਰਦੇ ਆ, ਜਿਹੜੇ ਰਸਤੇ ਨੇ ਉਹ ਹਮੇਸ਼ਾ ਇੰਜੋਏਬਲ ਹੁੰਦੇ ਨੇ, ਯਾਦਗਾਰ ਹੁੰਦੇ ਨੇ। ਤੇ ਉਹਨਾਂ ਇੱਕ ਰਸਤਿਆਂ ਦੇ ਵਿੱਚੋਂ, ਬਹੁਤ ਸਾਰੇ ਰਸਤਿਆਂ 'ਚੋਂ ਇੱਕ ਰਸਤਾ ਹੈਗਾ ਜਦੋਂ ਤੁਸੀਂ ਡਲਹੌਜੀ ਤੋਂ ਖਜਿਆਰ ਵੱਲ ਵਧਦੇ ਹੋ। ਅਲੱਗ-ਅਲੱਗ ਮੌਸਮ ਦੇ ਵਿੱਚ ਅਲੱਗ-ਅਲੱਗ ਬਿਊਟੀ ਹੋਏਗੀ। ਜਦੋਂ ਸਰਦੀਆਂ ਹੋਣਗੀਆਂ ਤਾਂ ਇਹ ਸਡਾਰ ਦੇ ਜਿਹੜੇ ਟਰੀਜ਼ ਨੇ, ਇਹ ਹਵਾ ਨਾਲ ਜਦੋਂ ਬਰਫ਼ ਉੱਤੋਂ ਗਿਰਦੀ ਹੋਏਗੀ, ਉਹਦਾ ਵੱਖਰਾ ਨਜ਼ਾਰਾ ਪੇਸ਼ ਕਰਦੇ ਹੋਣਗੇ। ਜਦੋਂ ਜੂਨ ਜੁਲਾਈ ਦੇ ਵਿੱਚ ਇਹਨਾਂ ਨੂੰ ਦੇਖਦੇ ਹੋ, ਇਹ ਅਲੱਗ ਤਰ੍ਹਾਂ ਦੀ ਠੰਡੀ ਰੁਮਕਦੀ ਮਹਿਕਦੀ ਹਵਾ ਤੁਹਾਨੂੰ ਦਿੰਦੇ ਨੇ, ਠੰਡਕ ਮਹਿਸੂਸ ਕਰਦੇ ਨੇ ਜਦੋਂ ਪਲੇਨਸ ਦੀ ਗਰਮੀ ਚੋਂ ਨਿਕਲ ਕੇ ਬਾਹਰ ਆਉਂਦੇ ਹੋ। So this is really a beautiful path, beautiful journey from Dalhousie to Khajjiar. It's around twenty-four kilometers. ਤੇਈ ਚੌਵੀ ਕਿਲੋਮੀਟਰ ਦਾ ਇਹ ਡਿਸਟੈਂਸ ਹੈ, ਜਿਹਦੇ ਵਿੱਚੋਂ ਤਕਰੀਬਨ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਰੀਅਲੀ ਬਿਊਟੀਫੁਲ ਜਰਨੀ, ਤੁਸੀਂ ਰੀਅਲੀ ਇੰਜੋਏ ਕਰੋਗੇ। ਜੋ ਤੁਸੀਂ ਅ, ਖਜਿਆਰ ਜਾ ਕੇ ਇੰਜੋਏ ਕਰਦੇ ਹੋ ਮੀਡੋਜ਼, ਜਿਹਨੂੰ ਮਿਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ, ਸੋ ਉਹ ਤਾਂ ਕਰਦੇ ਹੀ ਕਰਦੇ ਆ, ਲੇਕਿਨ ਇਹ ਰਸਤਾ ਤੁਹਾਨੂੰ ਹੋਰ ਇੰਜੋਏਬਲ ਤੁਹਾਡੀ ਜਰਨੀ ਨੂੰ ਬਣਾਉਂਦਾ, ਤੁਹਾਡੀ ਟਰੈਵਲ ਨੂੰ ਬਣਾਉਂਦਾ। Thank you. Just feel the weather. Clouds are slowly moving toward the top. Just a beautiful weather on the way to Dalhousie to Khajjiar. ਦੇਖੋ, ਮੈਂ ਤੁਹਾਨੂੰ ਥੋੜਾ ਜਿਹਾ, ਤੁਸੀਂ ਗੌਰ ਨਾਲ ਦੇਖਣ ਦੀ ਕੋਸ਼ਿਸ਼ ਕਰੋ, ਸਾਰੇ ਕਲਾਊਡਸ। ਇਹ ਹੈ ਉਹ ਰੋਡ ਜੋ ਡਲਹੌਜੀ ਤੋਂ ਖਜਾ ਖਜਿਆਰ ਤੱਕ ਜਾ ਰਹੀ ਹੈ ਤੇ ਕਲਾਊਡ ਦੀ ਫਾਰਮੇਸ਼ਨ। ਇਸੇ ਲਈ ਕਿਹਾ ਜਾਂਦਾ ਕਿ ਜਦੋਂ ਘੁੰਮਣਾ ਹੋਵੇ ਨਾ, ਘੁੰਮਣ ਲਈ ਸ਼ਾਇਦ ਇੰਡੀਆ 'ਚ ਹੀ ਇੰਨੀਆਂ ਜਗ੍ਹਾ ਹੈਗੀਆਂ ਨੇ ਜਿਨ੍ਹਾਂ ਵਾਸਤੇ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਏਗਾ। ਇੰਨਾ ਡਾਈਵਰਸ ਕੰਟਰੀ ਆ ਸਾਡਾ। ਨੀਚੇ ਕੇਰਲਾ ਤੋਂ ਲੈ ਕੇ ਕਸ਼ਮੀਰ ਤੱਕ ਤੁਸੀਂ ਹੁਣ ਬਿਊਟੀ ਦੇਖੋ ਕਿ ਨੇਚਰ ਦੀਆਂ ਵੱਖ-ਵੱਖ ਵੰਨਗੀਆਂ, ਸਰਦੀਆਂ 'ਚ ਕੁਝ ਹੋਰ, ਗਰਮੀਆਂ 'ਚ ਕੁਝ ਹੋਰ। ਇਹ ਵਿਊ ਪੁਆਇੰਟ ਦੇਖ ਕੇ ਆਪਣੇ ਆਪ ਕੋਈ ਇੰਡੀਆ ਜੰਨਤ ਤੋਂ ਘੱਟ ਨਹੀਂ ਹੈਗਾ, ਇੰਡੀਆ ਸਵਰਗ ਤੋਂ ਘੱਟ ਨਹੀਂ ਹੈਗਾ। ਜੇ ਅਸੀਂ ਸਾਰੇ ਮਿਲ ਕੇ ਰਹਿੰਦੇ ਹਾਂ, ਲਾਈਫ ਦੇ ਵਿੱਚ ਹਾਰਡ ਵਰਕ ਕਰਦੇ ਹਾਂ ਤੇ ਹਾਰਡ ਵਰਕ ਕਰਨ ਤੋਂ ਬਾਅਦ ਆਪਣੀ ਲਾਈਫ ਨੂੰ ਇੰਜੋਏ ਕਰਦੇ ਹਾਂ, that is really life. ਲੋਕਾਂ ਵਾਸਤੇ ਵੀ ਜੀਓ, ਆਪਣੇ ਵਾਸਤੇ ਵੀ ਜੀਓ, ਇਨਸਾਨੀਅਤ ਵਾਸਤੇ ਵੀ ਕੁਝ ਟਾਈਮ ਕੱਢੋ ਤੇ ਜੋ ਕੁਦਰਤ ਦੇ ਨਜ਼ਾਰੇ ਨੇ, ਜੋ ਕਾਇਨਾਤ ਹੈ, ਉਹਨੂੰ ਵੀ ਇੰਜੋਏ ਕਰੋ। ਸੋ ਕੁਦਰਤ ਦੇ ਜਿਹੜੇ ਨਜ਼ਾਰੇ ਨੇ, ਉਹਨਾਂ ਨੂੰ ਦੇਖਣਾ ਵੀ ਸਾਡਾ ਫਰਜ਼ ਬਣਦਾ, ਇੰਜੋਏ ਕਰਨਾ ਤੇ ਨਾਲ ਦੀ ਨਾਲ ਇਹਨੂੰ ਸੇਵ ਕਰਕੇ ਰੱਖਣਾ। ਇਹ ਚੀਜ਼ਾਂ ਇਦਾਂ ਹੀ ਸਾਡਾ ਦੇਸ਼, ਸਾਡਾ ਭਾਰਤ, ਸਾਡਾ ਪੰਜਾਬ ਹੱਸਦਾ ਖੇਡਦਾ ਰਹੇ ਤਾਂ ਸਾਨੂੰ ਇਨਵਾਇਰਮੈਂਟ ਨੂੰ ਸੇਵ ਵੀ ਕਰਨਾ ਚਾਹੀਦਾ। ਸੋ ਇੱਦਾਂ ਦੀਆਂ ਚੀਜ਼ਾਂ, ਇੰਨੀ ਵਿਭਿੰਨਤਾ, ਇਸ ਤਰ੍ਹਾਂ ਦਾ ਇੰਜੋਇਮੈਂਟ ਕਿਸੇ ਹੋਰ ਕੰਟਰੀ 'ਚ ਨਹੀਂ ਮਿਲੇਗਾ। ਵਰੁਣ ਜੀ ਦੀ ਇੱਕ ਗੱਲ ਹੈ, ਸਾਨੂੰ ਜਦੋਂ ਵੀ ਜਿੱਥੇ ਖੜਦੇ ਆ ਨਾ, ਸਾਨੂੰ ਉਹ ਜਗ੍ਹਾ ਖੜਨ ਨਹੀਂ ਦਿੰਦੇ। ਇਹ ਕੀ ਕਹਿੰਦੇ ਨੇ ਕਿ ਇਹ ਤੋਂ ਅੱਗੇ ਚੱਲੋ, ਇਹ ਤੋਂ ਅੱਗੇ ਚੱਲੋ, ਅੱਗੇ ਹੋਰ ਵਧੀਆ ਆਏਗਾ। ਅਸੀਂ ਇਹਨਾਂ ਨੂੰ ਕਹਿੰਦੇ ਵੀ ਜਿੱਥੇ ਹੈਗਾ ਉੱਥੇ ਤਾਂ ਖੜ ਜਾਓ ਨਾ, ਉਸ ਤੋਂ ਅੱਗੇ ਵਧੀਆ ਆਏਗਾ, ਫਿਰ ਵਧੀਆ ਦੇਖ ਲਾਂਗੇ। ਸੋ ਇਹ ਸਾਡੇ ਜਿਹੜੇ ਟੂਰ ਪਲੈਨਰ ਨੇ ਨਾ ਵਰੁਣ ਜੀ, ਉਹ ਸਾਨੂੰ ਇੱਕ ਜਗ੍ਹਾ ਖੜਨ ਨਹੀਂ ਦਿੰਦੇ। ਤੇ ਉਧਰ ਚਮਕੌਰ ਜੀ ਨੂੰ ਹੈ ਕਿ ਛੇਤੀ ਛੇਤੀ ਮੇਰੀ ਵੀਡੀਓ ਬਣਾਓ। Let's see.
ਕੀ ਬਾਤ ਆ, ਜੰਨਤ ਜੰਨਤ।
ਇਹ ਉਸੇ ਚੀਜ਼ ਦੀ ਕੰਟੀਨਿਊਸ਼ਨ, ਜਦੋਂ ਰੋਡ ਸਾਈਡ ਤੋਂ ਤੁਸੀਂ ਦੇਖਦੇ ਹੋ ਪੂਰਾ ਵਿਊ, ਤੁਹਾਨੂੰ ਸਾਹਮਣੇ ਸਾਰੀ ਧੁੰਦ ਨਜ਼ਰ ਆਉਂਦੀ ਹੈ, ਸਾਰੇ ਬੱਦਲ ਨਜ਼ਰ ਆਉਂਦੇ ਨੇ, ਉੱਪਰ ਨੂੰ ਬੱਦਲ ਬਣਦੇ ਨਜ਼ਰ ਆ ਰਹੇ ਨੇ। ਇਹ ਬਿਊਟੀਫੁਲ ਵਿਊ ਹੈ ਇਸ ਪੁਆਇੰਟ ਤੋਂ।
One of the famous school, Dalhousie Public School. ਸਿੱਧਾ ਹੀ ਇਹ ਡਲਹੌਜੀ ਦਾ ਫੇਮਸ ਚੌਂਕ ਹੈ ਗਾਂਧੀ ਚੌਂਕ। ਨਾਲ ਹੀ ਇੱਥੇ ਪੋਸਟਲ ਆਫਿਸ, ਇਸ ਨੂੰ ਜੀਪੀਓ ਵੀ ਬੋਲਦੇ ਨੇ। ਇੱਥੋਂ ਮੇਨ ਖਜਿਆਰ ਸ਼ੁਰੂ ਹੁੰਦਾ, ਜਦੋਂ ਖਜਿਆਰ ਦਾ ਰੋਡ ਸ਼ੁਰੂ ਕਰਦੇ ਹਾਂ ਆਪਾਂ। ਸੋ ਡਲਹੌਜੀ ਤੋਂ ਖਜਿਆਰ ਵੱਲ ਜਾਣ ਦਾ, ਡਲਹੌਜੀ ਪਬਲਿਕ ਸਕੂਲ ਜਾਣ ਦਾ ਇਹ ਮੇਨ ਰਸਤਾ। ਤੇ ਲੋਕੇਸ਼ਨ ਲਾਈ ਨਹੀਂ
ਠੀਕ ਹੈ, ਯਾਨੀ ਪਹਿਲਾਂ ਪਹਿਲਾਂ ਵੱਡੀ ਬਿਲਡਿੰਗ ਬਣੀ ਹੋਈ ਹੈ, ਉਹ ਛੱਡ ਕੇ ਦੂਜੀ ਜਾਣਾ ਹਨਾ? ਠੀਕ ਹੈ।
Punjab University guest house Dalhousie,
ਹਾਂ ਹਾਂ,
ਖਤਰਨਾਕ ਰਾਸਤਾ।
ਆਹੋ, ਲੱਗੇ ਹੋਏ ਸੀ ਜੰਗਲੇ ਲੱਗੇ ਹੋਏ ਆ। ਇੱਕ ਹੋਰ ਹੋ ਹੋ ਕਿਆ ਕੱਚਾ ਕੱਚਾ ਰੋਡ ਚੜਦਾ ਜਿਹੜਾ। ਚਲੋ ਚਲੋ ਅੱਗੇ।
ਗਲਤ ਪਾਸੇ। ਡਲਹੌਜੀ ਗੈਸਟ ਹਾਊਸ ਹੈ, ਅੱਛਾ ਬਣਾਇਆ ਹੈ ਗੈਸਟ ਹਾਊਸ, ਰੈਨੋਵੇਸ਼ਨ ਹੋਈ ਹੈ ਤੇ ਰੂਮ ਦੀ ਜਿਹੜੀ ਗੈਸਟ ਹਾਊਸ ਦੀ ਲੋਕੇਸ਼ਨ ਥੋੜੀ ਡੀਪ ਹੈਗੀ ਹੈ, ਇੰਨਾ ਈਜ਼ੀਲੀ ਡਰਾਈਵ ਨਹੀਂ ਕਰਕੇ ਆ ਸਕਦੇ, ਬਟ ਰੂਮਸ the location wise, ਜਿਹੜੀਆਂ ਫੈਸਿਲਿਟੀਜ਼ ਨੇ ਉਹਨਾਂ ਵਾਈਜ਼, ਕਲੀਨਲੀਨੈਸ ਵਾਈਜ਼ ਉਹ ਗੁੱਡ ਹੈ। ਬੜੀਆਂ ਓਪਨ ਸਾਰੀਆਂ ਹੈਗੀਆਂ ਨੇ ਤੇ ਕਲੀਨ ਵਾਸ਼ਰੂਮਸ ਵਗੈਰਾ ਨੇ। ਕੁਆਲਿਟੀ ਵਾਈਜ਼ ਗੁੱਡ ਹੈ। ਸਿਰਫ ਲੋਕੇਸ਼ਨ ਹੈ ਕਿ ਹਰ ਇੱਕ ਬੰਦਾ ਈਜ਼ੀਲੀ ਡਰਾਈਵ ਕਰਕੇ ਲੈ ਕੇ ਨਹੀਂ ਆ ਸਕਦਾ ਇੱਥੇ ਤੱਕ।
Dalhousie teacher guest home, Punjab University Chandigarh. Proper देसी सूट मिला है हमें। हमारे बंदे तैयारी कर रहे हैं, मैरिनेट कर रहे हैं, सामान की तैयारी हो रही खाने पीने की। क्या बात है।
ਲਓ ਵੀ ਯੋਧਿਓ, ਵੀਡੀਓ ਬਣ ਰਹੀ ਹੈ ਤੁਹਾਡੀ। ਆਜੋ ਆਜੋ।
आपको खड़ा ब्रेड खाने लग गया।
ਐਂ ਕਰ ਤੇ ਨਮਕ ਦੇ ਥੋੜੀ, ਨਮਕ ਪਾਈ।
ਇਹ ਕੁਝ ਬੰਦੇ ਐਸੇ ਵੀ ਨੇ ਜਿਹੜੇ ਬਣਾਉਣ ਤੋਂ ਪਹਿਲਾਂ ਖਾਣ ਤੇ ਜ਼ੋਰ ਦਿੰਦੇ ਨੇ।
हाँ हाँ, चिकन मैरिनेट हो रहा है। क्या बात है प्रिंसिपल साहब, क्या बात है, शाबाश।
ਉਹ ਦੂਜਾ ਵੀ ਡਾਲਾ।
ਇੱਕ ਚਮਚ ਸਾਫ਼ ਕਰ ਹੈ।
ਥੋੜਾ ਥੋੜਾ ਹੀ ਥੋੜਾ ਥੋੜਾ।
ਰੁਕ ਜਾ, ਰੁਕ ਜਾ, ਰੁਕ
ਸਾਡੇ ਰੋਹਿਤ ਸ਼ਰਮਾ, ਹਾਂ ਹਾਂ, ਮੇਰਾ ਵੀਰ ਆਪਣਾ ਪਨੀਰ ਕਰ ਰਿਹਾ ਹੈ ਵੈਜੀਟੇਰੀਅਨ।
ਸਾਡਾ ਇੱਕ ਕੁੱਕ ਵਿੱਚ ਰਸਤੇ ਜਾਣਾ ਪੈ ਗਿਆ ਉਹਨੂੰ ਵਾਪਸ,
ਹਾਂ, ਕਿਹੜਾ?
ਡਾਕਟਰ ਸੁੰਦਰ ਸਿੰਘ।
ਦੂਜਾ ਕੋ ਹੁਣ ਵੀ ਆ ਜਾਏਗਾ, ਜੇ ਹੁਣ ਤੂੰ ਕਹਿੰਦਾ ਰਾਤ ਨੂੰ ਟ੍ਰੇਨ ਫੜ ਲੇਗਾ।
ਕੀ ਹੋ ਗਿਆ? ਜੇਪੀ ਹੁਣ ਵੀ ਆ ਜਾਏਗਾ।
ਦੂਜੇ ਬੰਨੇ ਕੋਲ।